ਪੰਜਾਬ ਸਕੂਲ ਸਿੱਖਿਆ ਬੋਰਡ ਨੇ ਦਸਵੀਂ ਜਮਾਤ ਦੇ ਨਤੀਜੇ ਐਲਾਨ ਦਿੱਤੇ ਨੇ, ਤਾਂ ਇਸ ਦੌਰਾਨ ਜ਼ਿਲ੍ਹਾ Amritsar ਦੀ ਇੱਕ ਧੀ ਨੇ ਆਪਣੇ ਸਕੂਲ ਔਰ ਆਪਣੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕੀਤਾ, ਤਾਂ ਸਾਬਤ ਕਰ ਦਿੱਤਾ ਹੈ ਕਿ ਮੁੰਡਿਆਂ ਦੇ ਮੁਕਾਬਲੇ ਜਿਹੜਾ ਹੈ ਧੀਆਂ ਵੀ ਕਿਸੇ ਗੱਲ ਤੋਂ ਘੱਟ ਨਹੀਂ ਨੇ। ਤਾਂ ਕਰਮਨਪ੍ਰੀਤ ਕੌਰ ਇੱਥੇ ਮੌਜੂਦ ਨੇ। ਕਰਮਨਪ੍ਰੀਤ ਜੀ, ਬਹੁਤ-ਬਹੁਤ ਮੁਬਾਰਕਾਂ ਜੀ।
Thank you sir.
ਅੱਜ ਤੁਸੀਂ ਜਿਹੜਾ ਇਹ ਮੁਕਾਮ ਹਾਸਲ ਕੀਤਾ, ਕਿਸ ਤਰ੍ਹਾਂ ਦੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਰ, ਬਹੁਤ ਵਧੀਆ ਲੱਗ ਰਿਹਾ ਹੈ।
ਕਦੋਂ ਖਬਰ ਤੁਹਾਨੂੰ ਸੁਣਨ ਨੂੰ ਮਿਲੀ ਕਿ ਤੁਹਾਡੇ ਜਿਹੜੀ ਤੁਸੀਂ ਤੀਸਰੀ ਪੋਜੀਸ਼ਨ ਪੂਰੇ ਪੰਜਾਬ ਦੇ ਵਿੱਚੋਂ ਹਾਸਲ ਕੀਤੀ ਹੈ?
ਕਲਾਸ ਵਿੱਚ ਮੈਸੇਜ ਦੇ ਕੇ ਮੈਨੂੰ ਬੁਲਾਇਆ ਗਿਆ ਅਤੇ ਇੱਥੇ ਸਾਡੇ ਪ੍ਰਿੰਸੀਪਲ ਸਰ ਨੇ ਮੈਨੂੰ ਇਸ ਬਾਰੇ ਦੱਸਿਆ ਅਤੇ ਸੁਣ ਕੇ ਮੈਂ ਬਹੁਤ ਜ਼ਿਆਦਾ ਖੁਸ਼ ਸੀ।
ਆਈਡੀਆ ਸੀ ਮਨ ਦੇ ਵਿੱਚ ਕਿ ਵੀ ਪੂਰੇ ਪੰਜਾਬ ਦੇ ਵਿੱਚੋਂ ਤੀਜਾ ਸਥਾਨ ਹਾਸਲ ਕਰਾਂਗੇ?
ਸਰ, ਮੇਰੀ ਅੱਠਵੀਂ ਦੇ ਵਿੱਚ ਪੰਜਾਬ ਵਿੱਚ ਚੌਥੇ ਨੰ ਚੌਥੀ ਪੋਜੀਸ਼ਨ ਆਈ ਸੀ ਅਤੇ ਇਸ ਕਰਕੇ ਮੈਂ ਅੱਗੇ ਸੋਚਿਆ ਸੀ ਕਿ ਮਿਹਨਤ ਜ਼ਰੂਰ ਕਰਨੀ ਆ ਅਤੇ ਵਧੀਆ ਨਤੀਜਾ ਮਿਲਿਆ ਹੈ।
ਜਦੋਂ ਅੱਜ ਨਤੀਜਾ ਆਉਣਾ ਸੀਗਾ ਤਾਂ ਉਹਦੇ ਤੋਂ ਪਹਿਲਾਂ ਕਿੱਦਾਂ ਦੇ ਹਾਵ ਭਾਵ ਸੀਗੇ ਮਨ 'ਚ?
ਥੋੜ੍ਹੇ ਜਿਹੇ ਨਰਵਸ ਸੀ, ਪਰ ਖੁਦ 'ਤੇ ਯਕੀਨ ਵੀ ਸੀ ਕਿ ਹਾਂ, ਵਧੀਆ ਕੀਤਾ ਆ ਅਤੇ ਵਧੀਆ ਹੀ ਰਿਜ਼ਲਟ ਆਊਗਾ।
ਕਰਮਨਪ੍ਰੀਤ ਜੀ, ਕਿੰਨੀ ਕੁ ਮਿਹਨਤ, ਕਿੰਨੀ ਕੁ ਸਟਰਗਲ ਤੁਹਾਨੂੰ ਕਰਨੀ ਪਈ ਹੈ?
ਇੱਥੋਂ ਦਾ ਸਟਾਫ ਬਹੁਤ ਵਧੀਆ ਆ, ਮੰਮਾ ਪਾਪਾ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਸੋ ਇਹਨਾਂ ਦੇ ਹੀ ਕੰਟਰੀਬਿਊਸ਼ਨ ਕਰਕੇ, ਇਹਨਾਂ ਦੇ ਹੀ ਯੋਗਦਾਨ ਕਰਕੇ ਮੈਨੂੰ ਇਹ ਪੋਜੀਸ਼ਨ ਮਿਲੀ ਆ। ਪੂਰੇ ਸਕੂਲ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ ਵਾ।
ਸਕੂਲ ਤੋਂ ਬਾਅਦ ਘਰ ਜਾ ਕੇ ਵੀ ਕਾਫੀ ਲੰਬਾ ਅ, ਜਿਹੜਾ ਸਟੱਡੀ ਕਰਦੇ ਰਹਿੰਦੇ ਹੋ?
ਹਾਂਜੀ ਸਰ, ਮੈਂ ਲਗਭਗ ਤਿੰਨ ਤੋਂ ਚਾਰ ਘੰਟੇ ਰੋਜ਼ ਪੜ੍ਹਦੀ ਹੁੰਦੀ ਸੀ ਅਤੇ ਕਈ ਵਾਰ ਜ਼ਿਆਦਾ ਵੀ, ਬਟ ਮੈਂ ਮੇਰਾ ਇੱਕ ਪੱਕਾ ਸੀ ਕਿ ਤਿੰਨ ਤੋਂ ਚਾਰ ਘੰਟੇ ਪੜ੍ਹਨੇ ਆ।
ਹੋਰ ਵੀ ਕਿੰਨੇ ਭੈਣ ਭਰਾ ਨੇ?
ਮੇਰਾ ਇੱਕ ਛੋਟਾ ਭਰਾ ਆ, ਉਹ ਸੱਤਵੀਂ ਵਿੱਚ ਪੜ੍ਹਦਾ ਹੈ।
ਉਹਨੂੰ ਵੀ ਆਪਣੇ ਨਾਲ ਪੜ੍ਹਾਉਂਦੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਦੇ ਲਈ?
ਹਾਂਜੀ ਸਰ, ਪੜ੍ਹਾਉਂਦੀ ਹਾਂ। ਜਦੋਂ ਮਤਲਬ ਕਹਿੰਦਾ ਹੈ ਕਿ ਫਿਰ ਉਹਦੀ ਹੈਲਪ ਜ਼ਰੂਰ ਕਰਦੀ ਹਾਂ।
ਕਰਮਨਪ੍ਰੀਤ ਜੀ, ਬੜੀ ਵੱਡੀ ਉਪਲਬਧੀ ਜਿਹੜੀ ਤੁਸੀਂ ਹਾਸਲ ਕੀਤੀ ਹੈ, ਔਰ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ ਅੱਗੋਂ, ਤੁਹਾਡੇ ਕੀ ਖੁਆਬ ਨੇ?
ਮੈਂ ਇੱਕ ਪੁਲਿਸ ਅਫਸਰ ਬਣਨਾ ਚਾਹੁੰਦੀ ਹਾਂ ਅਤੇ ਜਿੰਨਾ ਹੋ ਸਕੇ ਇਸ ਸਮਾਜ ਵਿੱਚ ਆਪਣਾ ਯੋਗਦਾਨ ਦੇਣਾ ਚਾਹੁੰਦੀ ਹਾਂ। ਇਹ ਮੇਰਾ ਸੁਪਨਾ ਹੈ।
ਕਿੱਥੋਂ ਤੱਕ ਸਟੱਡੀ ਕਰਨੀ ਚਾਹੁੰਦੇ ਹੋ ਤੁਸੀਂ?
ਫਿਲਹਾਲ ਮੈਂ ਪਲੱਸ ਟੂ ਦੇ ਵਿੱਚ ਨਾਨ ਮੈਡੀਕਲ ਸਟਰੀਮ ਲਈ ਆ। ਅੱਗੇ ਜਿੰਨਾ ਵੀ ਹੋ ਸਕਿਆ, ਮਤਲਬ ਜਿੰਨਾ ਆਪਾਂ ਕਰ ਸਕਦੇ ਹਾਂ, ਮੈਂ ਜ਼ਰੂਰ ਅੱਗੇ ਪੜ੍ਹਾਂਗੀ।
ਅੱਛਾ, ਤੁਸੀਂ ਇਹ ਦੱਸੋ ਕਿ ਜਿਹੜੇ ਤੁਹਾਡੇ ਨਾਲ ਦੇ ਜਿਹੜੇ ਹੋਰ ਕਲਾਸਮੇਟ ਨੇ ਜਾਂ ਜਿਹੜੀਆਂ ਹੋਰ ਸਟੂਡੈਂਟਸ, ਖਾਸ ਕਰਕੇ ਜਿਹੜੀਆਂ ਗਰਲਜ਼ ਨੇ, ਉਹਨਾਂ ਦੇ ਲਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੋਈ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਫਿਲਹਾਲ ਜੋ ਮੇਰੀਆਂ ਫਰੈਂਡਸ ਨੇ, ਉਹ ਮੇਰੇ ਵਾਸਤੇ ਬਹੁਤ ਖੁਸ਼ ਨੇ ਅਤੇ ਉਹਨਾਂ ਦਾ ਵੀ ਇੱਕ ਸਾਥ ਰਿਹਾ ਹੈ, ਉਹਨਾਂ ਨੇ ਵੀ ਬੜੀ ਹੈਲਪ ਕੀਤੀ ਹੈ ਅਤੇ ਉਹ ਵੀ ਬਹੁਤ ਮਿਹਨਤੀ ਨੇ। ਉਹਨਾਂ ਉਹਨਾਂ ਦੀਆਂ ਵੀ ਉਹਨਾਂ ਵਿੱਚੋਂ ਵੀ ਕਈਆਂ ਦੀ ਮੈਰਿਟਸ ਆਈਆਂ ਨੇ ਅਤੇ ਇਸ ਕਰਕੇ ਇੱਕ thank you ਕਹਿਣਾ ਚਾਹੂੰਗੀ ਅਤੇ ਅੱਗੇ ਅਗਰ ਕੋਈ ਪਿੱਛੇ ਰਹਿ ਗਈ ਤਾਂ ਉਹ ਨਿਰਾਸ਼ ਬਿਲਕੁਲ ਨਾ ਹੋਵੇ। ਅੱਗੇ ਆਪਾਂ ਮਿਹਨਤ ਕਰਾਂਗੇ ਅਤੇ ਜ਼ਰੂਰ ਸਫਲ ਹੋਵਾਂਗੇ।
ਅੱਜ ਸਾਡੇ ਸਮਾਜ ਦੇ ਵਿੱਚ ਆਮ ਤੌਰ ਤੇ ਇਹ ਧਾਰਨਾ ਬਣ ਚੁੱਕੀ ਹੈ ਕਿ ਇਹ ਲੜਕੀਆਂ ਨੂੰ ਜਿਹੜਾ ਹੈ ਉਹਨਾਂ ਦੇ ਮੁਕਾਬਲੇ ਲੜਕਿਆਂ ਨੂੰ ਵੱਧ ਤਰਜੀਹ ਦਿੱਤੀ ਜਾਂਦੀ ਹੈ, ਪਰ ਤੁਸੀਂ ਸਾਬਤ ਕਰ ਦਿੱਤਾ ਹੈ ਕਿ ਤੁਸੀਂ ਜਿਹੜੀਆਂ ਲੜਕੀਆਂ ਨੇ ਉਹ ਵੀ ਲੜਕਿਆਂ ਦੇ ਮੁਕਾਬਲੇ ਕਿਸੇ ਨਾਲੋਂ ਘੱਟ ਨਹੀਂ ਨੇ। ਕੀ ਪੇਰੈਂਟਸ ਨੂੰ ਕਹਿਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਦੀ ਸੋਚ ਰੱਖਦੇ ਆ?
ਇਹ ਬਿਲਕੁਲ ਗਲਤ ਆ, ਕਿਉਂਕਿ ਸਾਨੂੰ ਆਪਾਂ ਵੇਖੀਏ ਤਾਂ ਹਰ ਪਾਸੇ ਕੁੜੀਆਂ ਬਹੁਤ ਅੱਗੇ ਨੇ। ਇਸ ਕਰਕੇ ਕੁੜੀਆਂ ਨੂੰ ਓਪਰਚੁਨਿਟੀਜ਼ ਦੇਣੀਆਂ ਚਾਹੀਦੀਆਂ ਨੇ। ਉਹਨਾਂ ਨੂੰ ਜਦੋਂ ਮੌਕੇ ਮਿਲਣਗੇ, ਉਹ ਜ਼ਰੂਰ ਅੱਗੇ ਆਉਣਗੇ ਅਤੇ ਕੁੜੀਆਂ ਨੂੰ ਵੀ ਮਿਹਨਤ ਕਰਨੀ ਚਾਹੀਦੀ ਹੈ।
ਮੋਬਾਈਲ ਦੇ ਉੱਤੇ ਕਾਫੀ ਸਮਾਂ ਬਿਤਾਉਂਦੇ ਹੋ?
ਨਹੀਂ ਸਰ, ਬਿਲਕੁਲ ਨਹੀਂ।
ਜਿਹੜੇ ਸਟੂਡੈਂਟ ਇਸ ਤਰ੍ਹਾਂ ਮੋਬਾਈਲ ਦੇ ਉੱਤੇ ਸਮਾਂ ਖਰਾਬ ਕਰਦੇ ਆ, ਉਹਨਾਂ ਨੂੰ ਕੀ ਕਹੋਗੇ?
ਦੇਖੋ, ਮੋਬਾਇਲ ਫੋਨ ਅਗਰ ਆਪਾਂ ਉਹਦਾ ਸਹੀ ਉਪਯੋਗ ਕਰਦੇ ਹਾਂ ਤਾਂ ਉਹ ਬਹੁਤ ਵਧੀਆ ਵਾ, ਬਟ ਜ਼ਿਆਦਾਤਰ ਜਿਹੜੇ ਬੱਚੇ ਆ ਉਹ ਉਹ ਚੀਜ਼ਾਂ ਵੇਖਦੇ ਨੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈਗਾ। ਇਸ ਕਰਕੇ ਉਹਨਾਂ ਤੋਂ ਥੋੜ੍ਹਾ ਜਿਹਾ ਆਪਾਂ ਪਰਹੇਜ਼ ਕਰੀਏ ਅਤੇ ਆਪਾਂ ਆਪਣੀ ਜਿਹੜੀ ਜ਼ਿੰਦਗੀ ਆ ਉਹਦੇ ਵੱਲ ਧਿਆਨ ਦੇਈਏ।
ਕਰਮਨਪ੍ਰੀਤ ਜੀ, ਜਿਹੜਾ ਇਹ ਪੂਰਾ ਤੁਸੀਂ ਅਚੀਵਮੈਂਟ ਹਾਸਲ ਕੀਤੀ ਹੈ, ਇਹਦੇ ਲਈ ਇਹ ਕਿਹਦੇ ਸਿਰ ਤੇ ਸਿਹਰਾ ਬੰਨ੍ਹਦੇ ਹੋ, ਕਿਹਨੂੰ ਸਾਰਾ ਇਹ ਜਿਹੜਾ ਕ੍ਰੈਡਿਟ ਦਿੰਦੇ ਹੋ?
ਇਹ ਸਾਰਾ ਕ੍ਰੈਡਿਟ ਅੰਬਰ ਸਕੂਲ ਨੂੰ ਜਾਂਦਾ ਆ, ਜਿੱਥੇ ਮੈਂ ਸ਼ੁਰੂ ਤੋਂ ਪੜ੍ਹਦੀ ਆ ਰਹੀ ਹਾਂ, ਉਹਦੇ ਸਟਾਫ ਨੂੰ ਜਾਂਦਾ ਆ ਅਤੇ ਦੂਸਰੇ ਨੰਬਰ 'ਤੇ ਮੇਰੇ ਪੇਰੈਂਟਸ ਨੂੰ ਜਾਂਦਾ ਆ।
ਤਾਂ ਬਿਲਕੁਲ ਇਸ ਸਮੇਂ ਕਰਮਨਪ੍ਰੀਤ ਕੌਰ ਦੇ ਜਿਹੜੇ ਪੇਰੈਂਟਸ ਨੇ ਉਹ ਵੀ ਇੱਥੇ ਨੇ। ਇਹ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਬਾਦ ਜੀ, ਲੜਕੀ ਨੇ ਜਿਹੜਾ ਹੈ ਬੜੀ ਵੱਡੀ ਜਿਹੜੀ ਉਪਲਬਧੀ ਹਾਸਲ ਕੀਤੀ ਹੈ ਜੀ।
ਸਰ, ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋਵੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੀ ਬੇਟੀ ਨੇ ਜਿਹੜਾ ਤੁਹਾਡਾ ਨਾਮ ਰੌਸ਼ਨ ਕੀਤਾ ਹੈ ਜੀ?
ਹਾਂਜੀ ਸਰ, ਬਹੁਤ ਜ਼ਿਆਦਾ ਮਾਣ ਤੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਕਿੱਥੋਂ ਤੱਕ ਪੜ੍ਹਾਉਣਾ ਚਾਹੁੰਦੇ ਹੋ ਇਹਨੂੰ ਬੇਟੀ ਨੂੰ?
ਹਾਂਜੀ ਸਰ, ਜਿੰਨਾ ਵੀ ਪੜ੍ਹਨਾ ਚਾਹਵੇ, ਅਸੀਂ ਖੁੱਲ੍ਹੀ ਛੁੱਟੀ ਦਿੱਤੀ ਹੈ ਕਿ ਇਹ ਪੜ੍ਹੇ। ਅਸੀਂ ਬਸ ਖਰਚ ਲਾਉਣਾ ਹੈ, ਖਰਚ ਲਾਉਣਾ ਹੈ।
ਸ਼ੁਰੂ ਤੋਂ ਇਸੇ ਸਕੂਲ ਦੇ ਵਿੱਚ ਪੜ੍ਹਦੀ ਹੈ?
ਹਾਂਜੀ, ਸ਼ੁਰੂ ਤੋਂ ਹੀ ਇਸ ਸਕੂਲ ਵਿੱਚ ਪੜ੍ਹਦੀ, ਸ਼ੁਰੂ ਤੋਂ ਹੀ ਫਸਟ ਆਉਂਦੀ ਰਹੀ ਹੈ।
ਤਾਂ ਜਿਹੜੇ ਪੇਰੈਂਟਸ ਜਿਹੜੇ ਨੇ ਉਹ ਲੜਕੀਆਂ ਨੂੰ ਥੋੜ੍ਹਾ ਸੈਕਿੰਡ ਨਜ਼ਰ ਦੇ ਨਾਲ ਵੇਖਦੇ ਨੇ, ਉਹਨਾਂ ਨੂੰ ਕੀ ਕਹੋਗੇ?
ਨਹੀਂ ਸਰ, ਸਾਡੇ ਘਰ ਐਸਾ ਕੋਈ ਮਾਹੌਲ ਨਹੀਂ ਹੈਗਾ। ਅਸੀਂ ਵਧੀਆ ਨਜ਼ਰ ਨਾਲ ਹੀ ਵੇਖਦੇ ਹਾਂ ਅਤੇ ਬਹੁਤ ਜ਼ਿਆਦਾ ਹੀ ਹੱਲਾਸ਼ੇਰੀ ਦਿੰਦੇ ਹਾਂ ਕਿ ਤੁਸੀਂ ਪੜ੍ਹੋ।
ਅੱਜ ਜਦੋਂ ਤੁਹਾਨੂੰ ਵੀ ਖਬਰ ਮਿਲੀ ਕਿ ਤੁਹਾਡੀ ਬੇਟੀ ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਤੀਜਾ ਸਥਾਨ ਪ੍ਰਾਪਤ ਕੀਤਾ, ਤਾਂ ਫਿਰ ਕੀ ਤੁਹਾਨੂੰ ਕਿੱਦਾਂ ਦੀ ਖੁਸ਼ੀ ਮਹਿਸੂਸ ਹੋਈ?
ਹਾਂਜੀ ਸਰ, ਬਹੁਤ ਜ਼ਿਆਦਾ ਖੁਸ਼ੀ, ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋਇਆ। ਹਾਂਜੀ, ਬਹੁਤ ਜ਼ਿਆਦਾ ਪਿਆਰ ਸੀ।
ਤਾਂ ਬਿਲਕੁਲ ਇਹਨਾਂ ਦੇ ਜਿਹੜੇ ਫਾਦਰ ਨੇ ਉਹ ਵੀ ਇਸ ਵਕਤ ਸਾਡੇ ਨਾਲ ਇੱਥੇ ਮੌਜੂਦ ਨੇ। ਸਰ, ਤੁਹਾਡੀ ਬੇਟੀ ਨੇ ਅੱਜ ਜਿਹੜਾ ਤੀਸਰਾ ਸਥਾਨ ਹਾਸਲ ਕੀਤਾ ਜੀ, ਕੀ ਕਹੋਗੇ?
ਸਰ, ਬਹੁਤ ਵਧੀਆ ਮਹਿਸੂਸ ਹੋ ਰਿਹਾ। ਇਹਦੇ ਲਈ ਮੈਂ ਅੰਬਰ ਸਕੂਲ ਨੂੰ ਵਧਾਈ ਦੇਣਾ ਚਾਹੁੰਦਾ, ਆਪਣੀ ਬੱਚੀ ਨੂੰ। ਬਾਕੀ ਟੀਚਰ ਸਾਹਿਬਾਨ ਨੇ ਬਹੁਤ ਮਿਹਨਤ ਕਰਵਾਈ ਹੈ ਅਤੇ ਇਹਦਾ ਜਿਹੜਾ ਅੱਜ ਰਿਜ਼ਲਟ ਆ ਵਧੀਆ ਹੈ।
ਕਿੰਨਾ ਕੁ ਮਿਹਨਤ ਕਰਦੀ ਰਹੀ ਹੈ ਜੀ ਬੇਟੀ?
ਸਰ, ਬੱਚੀ ਬਹੁਤ ਪੜ੍ਹਦੀ ਰਹੀ ਹੈ, ਇੱਥੋਂ ਵੀ ਜਾ ਕੇ ਘਰ ਜਾ ਕੇ ਪੜ੍ਹਦੀ, ਕੋਈ ਟਿਊਸ਼ਨ ਨਹੀਂ ਵੀ ਰੱਖੀ, ਆਪਣੇ ਮਤਲਬ ਸਿਰ ਸਿਰ ਜਿਹੜੇ ਨੰਬਰ ਲਏ ਨੇ ਉਹ।
ਹੁਣ ਮਨ ਦੇ ਵਿੱਚ ਕੋਈ ਖਾਹਿਸ਼ ਬਣੀ ਹੈ ਕਿ ਇਹਨੂੰ ਹੋਰ ਜ਼ਿਆਦਾ ਪੜ੍ਹਾਵਾਂਗੇ, ਕੁਝ ਬਣਾਵਾਂਗੇ ਬੇਟੀ ਨੂੰ?
ਨਹੀਂ, ਉਹ ਤਾਂ ਸ਼ੁਰੂ ਤੋਂ ਬੱਚੀ ਜਿਹੜੀ ਆ ਸ਼ੁਰੂ ਤੋਂ ਹੀ ਅੱਛਾ ਪੜ੍ਹਦੀ ਆ ਅਤੇ ਇਹਨੂੰ ਇਹ ਗੱਲ ਆਖੀ ਆ ਵੀ ਪੁੱਤ ਜਿੰਨਾ ਪੜ੍ਹਨਾ ਹੈ ਪੜ੍ਹ ਲਾ, ਅਸੀਂ ਮਤਲਬ ਤੇਰੀ ਪੜ੍ਹਾਈ ਦੇ ਵਿੱਚ ਰੁਕਾਵਟ ਨਹੀਂ ਬਣਾਂਗੇ, ਜਿੱਥੋਂ ਤੱਕ ਵੀ ਪੜ੍ਹਨਾ ਚਾਹੇਂਗੀ ਪੜ੍ਹ।
ਥੋੜ੍ਹਾ ਡਾਂਟ ਕੇ ਵੀ ਪੜ੍ਹਾਉਂਦੇ ਹੋ ਜਾਂ ਇਹਦਾ ਆਪਣਾ ਇੰਟਰਸਟ ਹੈ ਬੇਟੀ ਦਾ?
ਨਹੀਂ, ਇਹਦਾ ਆਪਣਾ ਇੰਟਰਸਟ ਹੈ ਪੜ੍ਹਾਈ ਦੇ ਮਾਮਲੇ 'ਚ, ਅਜੇ ਤੱਕ ਨਹੀਂ ਗਾ ਡਾਂਟਿਆ। ਬਹੁਤ ਵਧੀਆ ਬੱਚੀ ਆ ਤੇ ਉਹ ਬਾਕੀ ਸਾਰਾ ਸਟਾਫ ਤੁਸੀਂ ਟੀਚਰ ਸਾਹਿਬਾਨ ਨੇ ਤੁਹਾਨੂੰ ਦੱਸ ਹੀ ਦਿੱਤਾ।
ਤੇ ਕੀ ਕਹਿਣਾ ਚਾਹੁੰਦੇ ਹੋ ਬੇਟੀ ਨੂੰ, ਕੀ ਆਸ਼ੀਰਵਾਦ ਦਿੰਦੇ ਹੋ?
ਮੈਂ ਤੇ ਇਹਨੂੰ ਕਿ ਮੈਂ ਸਾਰੇ ਪੰਜਾਬ ਦੀਆਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਪੜ੍ਹੋ ਤੇ ਆਪਣੇ ਮਾਂ ਬਾਪ ਮਾਂ ਬਾਪ ਦਾ ਨਾਂ ਜਿਹੜਾ ਰੋਸ਼ਨ ਕਰੋ ਤੇ ਮਤਲਬ ਵਧੀਆ ਮਾਂ ਬਾਪ ਨੂੰ ਵੀ ਚਾਹੀਦਾ ਵਾ ਵੀ ਜਿਹੜੇ ਬੱਚੇ ਪੜ੍ਹਨ ਵਾਲੇ ਨੇ ਜਾਂ ਬੱਚੀਆਂ ਪੜ੍ਹਨ ਵਾਲੀਆਂ ਨੇ, ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਨ।
ਤਾਂ ਬਿਲਕੁਲ ਇਹਨਾਂ ਨੇ ਜਿਹੜਾ ਹੈ ਉਹ ਇਹ ਪੂਰੇ ਪੰਜਾਬ ਦੇ ਮਾਂ-ਬਾਪ ਨੂੰ ਜਿਹੜਾ ਹੈ ਇਹਨਾਂ ਬੱਚੀਆਂ ਦੀ ਆਪੋ ਆਪਣੀਆਂ ਦੀ ਸਪੋਰਟ ਕਰਨ ਦੇ ਲਈ ਕਿਹਾ ਹੈ। ਤਾਂ ਜਿਸ ਸਕੂਲ ਦੇ ਵਿੱਚ ਪੜ੍ਹ ਕੇ ਕਰਮਨਪ੍ਰੀਤ ਕੌਰ ਨੇ ਇਹ ਦਰਜਾ ਹਾਸਲ ਕੀਤਾ, ਤਾਂ ਉੱਥੋਂ ਦੇ ਪ੍ਰਿੰਸੀਪਲ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਤੁਹਾਡੇ ਸ- ਸਕੂਲ ਦੀ ਸਟੂਡੈਂਟ ਨੇ ਅੱਜ ਜਿਹੜਾ ਹੈ ਪੂਰੇ ਪੰਜਾਬ ਦੇ ਉੱਤੇ ਤੁਹਾਡਾ ਨਾਮ ਰੌਸ਼ਨ ਕੀਤਾ ਸਕੂਲ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਮਾਣ ਆ ਕਿ ਸਾਡੀ ਧੀ ਨੇ ਤੇ ਅੰਬਰ ਸਕੂਲ ਦਾ ਹੀ ਨਹੀਂ ਤੇ Amritsar ਜ਼ਿਲ੍ਹੇ ਦਾ ਹੀ ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਹੈ। ਸਾਨੂੰ ਬਹੁਤ ਖੁਸ਼ੀ ਆ। ਸਾਰੇ ਟੀਚਰਾਂ ਨੂੰ ਅੱਜ ਵਿਆਹ ਵਰਗਾ ਮਾਹੌਲ ਜਿਹੜਾ ਅੰਬਰ ਸਕੂਲ ਦੇ ਵਿੱਚ ਬਣਿਆ ਹੋਇਆ ਹੈ।
ਕਿੰਨੀਆਂ ਮੈਰਿਟ ਪੋਜੀਸ਼ਨਾਂ ਜਿਹੜੀਆਂ ਇਸ ਤੋਂ ਬਾਅਦ ਜਿਹੜੇ ਹੋਰ ਰਿਜ਼ਲਟ ਕੀ ਨੇ ਸਕੂਲ ਦੇ?
ਸਾਡੀਆਂ ਕੁੱਲ ਅੱਠ ਮੈਰਿਟ ਪੋਜੀਸ਼ਨਾਂ ਜਿਹੜੀਆਂ ਇਸ ਰਿਜ਼ਲਟ ਦੇ ਵਿੱਚ ਆਈਆਂ ਨੇ। Amritsar ਜ਼ਿਲ੍ਹੇ ਦੇ ਵਿੱਚੋਂ ਪਹਿਲੀਆਂ ਤਿੰਨ ਪੋਜੀਸ਼ਨਾਂ ਜਿਹੜੀਆਂ ਉਹ ਸਾਡੇ ਸਕੂਲ ਦੀਆਂ ਆਈਆਂ ਨੇ।
ਇੱਕ ਸਟੂਡੈਂਟ ਜਿਹੜੀ ਹੈ ਕਿੰਨੀ ਕੁ ਪੜ੍ਹਾਈ ਦੇ ਵਿੱਚ ਲਾਇਕ ਸੀਗੀ ਜਿਹੜੀ ਜਿਹਦਾ ਇਹਨੇ ਮੁਕਾਮ ਹਾਸਲ ਕੀਤਾ ਜੀ?
ਇਹ ਵੇਖੋ, ਏਟਥ ਕਲਾਸ ਵੀ ਇਹਨੇ ਦੱਸਿਆ ਕਿ ਜਿਵੇਂ ਮੈਰਿਟ ਪੋਜੀਸ਼ਨ ਏਟਥ ਕਲਾਸ ਦੀ ਫੋਰਥ ਪੋਜੀਸ਼ਨ ਪੰਜਾਬ ਚੋਂ ਆਈ ਸੀ। ਇਸੇ ਤਰ੍ਹਾਂ ਇਹ ਸ਼ੁਰੂ ਤੋਂ ਹੀ ਜਿਹੜਾ ਫਸਟ ਸੈਕਿੰਡ ਫਸਟ ਸੈਕਿੰਡ ਹੀ ਆਉਂਦੀ ਰਹੀ ਹੈ ਤੇ ਇਹ ਜਿਹੜਾ ਇਸ ਦਾ ਸਭ ਤੋਂ ਵੱਡੀ ਹੁਣ ਤੱਕ ਦੀ ਟਾਰਗੇਟ ਜਿਹੜਾ ਇਸਨੇ ਅਚੀਵ ਕੀਤਾ।
ਸਰ, ਜਦੋਂ ਕੋਈ ਸ- ਸਕੂਲ ਦੀ ਸਟੂਡੈਂਟ ਇਸ ਤਰ੍ਹਾਂ ਦਾ ਜਿਹੜਾ ਮੁਕਾਮ ਹਾਸਲ ਕਰਦੇ ਆ ਜਿਹਦੇ ਨਾਲ ਅ, ਸਕੂਲ ਦਾ ਨਾਮ ਵੀ ਰੌਸ਼ਨ ਹੁੰਦਾ ਹੈ, ਤਾਂ ਫਿਰ ਕਿੱਦਾਂ ਦੀ ਖੁਸ਼ੀ ਜਿਹੜੀ ਹੈ ਉਹ ਸਕੂਲ ਦੇ ਅ, ਮਨ 'ਚ ਆਉਂਦੀ ਹੈ?
ਉਸ ਖੁਸ਼ੀ ਨੂੰ ਅੱਜ ਇੰਨੀ ਖੁਸ਼ੀ ਹੈ ਕਿ ਉਹਨੂੰ ਸ਼ਬਦਾਂ ਦੇ ਰਾਹੀਂ ਮੈਨੂੰ ਲੱਗਦਾ ਕਿ ਬਿਆਨ ਕਰਨਾ ਬੜਾ ਮੁਸ਼ਕਿਲ ਜਿਹਾ ਲੱਗਦਾ ਹੈ, ਪਰ ਉਹ ਸਾਰਿਆਂ ਨੂੰ ਦਿਲੀ ਖੁਸ਼ਾਈ ਖੁਸ਼ੀ ਹੈ ਸਾਰਿਆਂ ਦੇ ਤੇ ਟੀਚਰਸ ਦੇ ਮਨ ਦੇ ਵਿੱਚ, ਸਾਡੇ ਦੇ ਵਿੱਚ, ਤੇ ਉਹ ਸੱਚੀ ਦੱਸ ਨਹੀਂ ਸਕਦੇ ਕਿ ਇੰਨੀ ਖੁਸ਼ੀ ਹੈ।
ਪ੍ਰਿੰਸੀਪਲ ਸਾਹਿਬ, ਧੀਆਂ ਖਾਸ ਤੌਰ ਤੇ ਧੀਆਂ ਨੂੰ ਕੀ ਕੀ ਸੰਦੇਸ਼ ਪੜ੍ਹਾਈ ਦੇ?
ਮੈਂ ਕਹਿੰਦਾ ਕਿ ਧੀਆਂ ਉਹ ਕੀ ਕੋਈ ਐਸੀ ਪੋਜੀਸ਼ਨ ਨਹੀਂ, ਐਸੀ ਕੋਈ ਥਾਂ ਨਹੀਂ ਜੋ ਪੋਜੀਸ਼ਨ ਜਿਹੜੀ ਇਹ ਧੀਆਂ ਹਾਸਲ ਨਹੀਂ ਕਰ ਸਕਦੀਆਂ। ਧੀਆਂ ਇਹ ਵੇਖੋ, ਸਾਡੇ ਹੁਣ ਸਕੂਲ ਦੇ ਵਿੱਚ ਆ ਤੇ ਸੱਤ ਜਿਹੜੀਆਂ ਬੱਚੀਆਂ ਨੇ ਮੈਰਿਟ ਪੋਜੀਸ਼ਨ ਹਾਸਲ ਕੀਤੀਆਂ, ਇੱਕ ਲੜਕਾ ਹੈ ਜਿਹਦੀ ਮੈਰਿਟ ਆਈ ਹੈ। ਤੇ ਧੀਆਂ ਹਰ ਖੇਤਰ ਦੇ ਵਿੱਚ ਮੁੰਡਿਆਂ ਨਾਲੋਂ ਪਲੱਸ ਜਾ ਰਹੀਆਂ ਨੇ। ਜੇਕਰ ਇਹਨਾਂ ਨੂੰ ਤੇ ਸੱਚੇ ਸਮਾਜ ਤੇ ਪੇਰੈਂਟਸ ਪੂਰੀ ਇਹਨਾਂ ਨੂੰ ਫੈਸਿਲਿਟੀ ਦਿੱਤੀ ਜਾਵੇ ਤੇ ਇਹ ਬਹੁਤ ਅੱਗੇ ਜ਼ਿੰਦਗੀ 'ਚ ਵੱਧ ਸਕਦੀਆਂ ਨੇ। ਸਕੂਲਾਂ ਦਾ ਨਹੀਂ, ਪੇਰੈਂਟਸ ਦਾ ਵੀ ਨਾਂ ਜਿਹੜੀਆਂ ਇਹ ਰੋਸ਼ਨ ਕਰਨਗੀਆਂ।
ਤਾਂ ਬਿਲਕੁਲ ਸਕੂਲ ਮੈਨੇਜਮੈਂਟ ਦੇ ਵੱਲੋਂ ਵੀ ਬੇਟੀ ਕਰਮਨਪ੍ਰੀਤ ਕੌਰ ਜਿਹੜੀ ਵਿਦਿਆਰਥਣ ਹੈ ਉਸ ਦੇ ਉੱਤੇ ਫਖਰ ਮਹਿਸੂਸ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਨਾਲ ਦੇ ਨਾਲ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਵੱਲੋਂ ਵੀ ਵੱਡਾ ਜਿਹੜਾ ਮਾਣ ਮਹਿਸੂਸ ਕੀਤਾ ਗਿਆ ਔਰ ਇਹਨਾਂ ਦਾ ਪੂਰੇ ਪੰਜਾਬ ਦੇ ਲਈ, ਇਹਨਾਂ ਦਾ ਪੂਰੇ ਕਹਿ ਸਕਦੇ ਹਾਂ ਕਿ ਪੂਰੇ ਸੰਸਾਰ ਦੇ ਲਈ ਜਿਹੜੀਆਂ ਬੇਟੀਆਂ ਨੇ ਉਹਨਾਂ ਨੂੰ ਸੁਨੇਹਾ ਹੈ ਕਿ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨ ਔਰ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਲੜਕੀਆਂ ਨੇ ਉਹ ਮੁੰਡਿਆਂ ਦੇ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਨੇ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, Amritsar.